AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤਜਿੰਦਰਪਾਲ ਸਿੰਘ। ਇਸ ਵੇਲੇ ਮੈਂ ਖੜਾ ਹਾਂ ਜੰਮੂ ਦੇ ਗਾਡੀਗੜ੍ਹ ਇਲਾਕੇ ਦੇ ਇੱਕ ਪਰਿਵਾਰ ਦੇ ਕੋਲ, ਉਹਨਾਂ ਦੇ ਘਰ ਦੇ ਅੰਦਰ। ਇਸ ਘਰ ਦੇ ਵਿੱਚ ਆਉਣਾ ਮੈਨੂੰ ਤਾਂ ਪੈ ਗਿਆ, ਜਿਵੇਂ ਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਇਸ ਵੇਲੇ ਜਿਹੜਾ ਕ੍ਰਾਈਮ ਹੈ, ਕ੍ਰਾਈਮ ਰੇਟ ਜਿਹੜਾ ਹੈ ਉਹ ਇੱਕਦਮ ਤੋਂ ਵੱਧਦਾ ਜਾ ਰਿਹਾ। ਇਲੈਕਸ਼ਨਾਂ ਦਾ ਦੌਰ ਵੀ ਚੱਲ ਰਿਹਾ ਹੈ, ਲੇਕਿਨ ਜੋ ਇਹ ਜੰਮੂ ਦੇ ਨਾਲ ਲੱਗਦਾ ਇਲਾਕਾ ਗਾਡੀਗੜ੍ਹ ਇਲਾਕਾ ਹੈ, ਇੱਥੇ ਇੱਕ ਐਸੀ ਘਟਨਾ ਹੋਈ, ਜਿਵੇਂ ਕਿ ਕੈਪਸ਼ਨ ਵੀ ਤੁਸੀਂ ਪੜ੍ਹ ਲਿਆ ਹੋਣਾ, ਉਸ ਦੇ ਵਿੱਚ ਇੱਕ ਬੱਚੀ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਵੇਂ ਕਿ ਪਰਿਵਾਰ ਵਾਲਿਆਂ ਦਾ ਕਹਿਣਾ ਹੈ। ਇਸ ਇਲਾਕੇ ਦੇ ਵਿੱਚ ਬੱਚੀ ਜਦੋਂ ਪੜ੍ਹਾਈ ਕਰਕੇ ਟਿਊਸ਼ਨ ਸੈਂਟਰ ਤੋਂ ਘਰ ਨੂੰ ਆਉਂਦੀ ਹੈ, ਸ਼ਾਮ ਦਾ ਵੇਲਾ, ਹਨੇਰਾ ਸੀਗਾ, ਤਾਂ ਇੱਕ ਬੰਦਾ ਉਸ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕਰਦਾ ਹੈ। ਬੰਦਾ ਇੱਕ ਨਹੀਂ, ਜ਼ਿਆਦਾ ਸੀਗੇ। ਇਹ ਪਰਿਵਾਰ ਦੇ ਨਾਲ ਅਸੀਂ ਹੁਣ ਗੱਲ ਵੀ ਕਰਾਂਗੇ।
ਇਹ ਮੁੜਕਲ।
ਮਗਰ ਹੈਰਾਨਗੀ ਦੀ ਗੱਲ ਇਹ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਚੌਕ ਚੌਕ ਦੇ ਵਿੱਚ ਇੱਕ ਪਿੰਕ ਹੈਲਪਲਾਈਨ, ਪਿੰਕ ਸਕੁਐਡ ਜੋ ਪੁਲਿਸ ਦਾ ਹੈ, ਉਹ ਤੈਨਾਤ ਕੀਤਾ ਗਿਆ ਹੈ, ਪਰ ਜੰਮੂ ਦੇ ਬਾਹਰਲੇ ਇਲਾਕਿਆਂ ਦੇ ਵਿੱਚ ਉਸ ਪਿੰਕ ਸਕੁਐਡ ਦੀ ਆਮਦ ਹਜੇ ਤੱਕ ਨਹੀਂ ਹੋਈ, ਕਿਉਂਕਿ ਜ਼ਰੂਰਤ ਹੈ। ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਅੱਗੇ ਵੀ ਹੋਈਆਂ ਤਾਂ ਉਹਨਾਂ ਦੀ ਜ਼ਰੂਰਤ ਇਹਨਾਂ ਇਲਾਕਿਆਂ ਦੇ ਵਿੱਚ ਵੀ ਹੈ। ਮਗਰ ਉਹ ਪਰਿਵਾਰ, ਉਹ ਬੱਚੀ, ਉਸ ਦਾ ਭਰਾ ਅਤੇ ਮਾਤਾ ਪਿਤਾ, ਉਹ ਸਾਰੇ ਸਹਿਮੇ ਹੋਏ ਨੇ। ਕਿਉਂ ਸਹਿਮੇ ਹੋਏ ਨੇ? ਕਿਉਂਕਿ ਉਹਨਾਂ ਨੂੰ ਖਤਰਾ ਹੈ ਕਿ ਕਿਤੇ ਇਹੋ ਜਿਹੀ ਵਾਰਦਾਤ ਮੁੜ ਕੇ ਨਾ ਹੋ ਜਾਵੇ। ਗਿਲਾ ਹੈ ਪੁਲਿਸ ਪ੍ਰਸ਼ਾਸਨ ਤੋਂ ਵੀ, ਕਿਉਂਕਿ ਪੁਲਿਸ ਪ੍ਰਸ਼ਾਸਨ, ਜਿਵੇਂ ਕਿ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਨੇ ਓਨੀ ਤੇਜ਼ੀ ਨਹੀਂ ਦਿਖਾਈ, ਕਿਉਂਕਿ ਇਹ ਘਟਨਾ, ਸ਼ੁਰੂਆਤ ਇਸ ਘਟਨਾ ਦੀ ਹੁੰਦੀ ਹੈ ਦੋ ਸਤੰਬਰ ਤੋਂ ਤੇ ਅੱਜ ਹੈ ਪੱਚੀ ਸਤੰਬਰ। ਦੋ ਸਤੰਬਰ ਨੂੰ ਇਹਨਾਂ ਦੇ ਛੋਟੇ ਬੇਟੇ ਨੂੰ ਮੋਟਰਸਾਈਕਲ ਦੇ ਨਾਲ ਸਕੂ- ਸਾਈਕਲ ਨੂੰ ਟੱਕਰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਦੋਂ ਉਹ ਸਕੂਲ ਤੋਂ ਘਰ ਨੂੰ ਪਰਤਦਾ ਹੈ। ਪਰ ਉਸ ਤੋਂ ਬਾਅਦ ਨੌਂ ਸਤੰਬਰ ਨੂੰ ਫੇਰ ਉਹਨਾਂ ਦੀ ਬੱਚੀ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ। ਮਹਿੰਦਰਪਾਲ ਸਿੰਘ ਬੱਬਰ, ਜਿਨ੍ਹਾਂ ਦੇ ਘਰ 'ਚ ਮੈਂ ਇਸ ਵੇਲੇ ਖੜਾ ਹਾਂ, ਇਹਨਾਂ ਦੇ ਨਾਲ ਅਸੀਂ ਗੱਲਬਾਤ ਵੀ ਕਰਾਂਗੇ, ਕਿਉਂਕਿ ਸਾਰੇ ਬਿਰਤਾਂਤ ਨੂੰ ਇਹ ਚੰਗੇ ਤਰੀਕੇ ਦੇ ਨਾਲ ਸਮਝਾਉਣਗੇ ਅਤੇ ਇਹਨਾਂ ਦੀ ਕੀ ਪਰੇਸ਼ਾਨੀ ਹੈ ਇਸ ਵੇਲੇ, ਉਹ ਸਾਰਾ ਇਹ ਦੱਸਣਗੇ। ਵੀਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ AAPSI SAANJH TV ਤੇ। ਕੀ ਸਾਰਾ ਮਾਮਲਾ ਹੋਇਆ, ਕਿਵੇਂ ਬੱਚੀ ਦੇ ਨਾਲ ਇਸ ਤਰ੍ਹਾਂ ਦਾ ਹਾਦਸਾ ਵਾਪਰਿਆ, ਉਹਦੇ ਬਾਰੇ ਥੋੜ੍ਹਾ ਜਿਹਾ ਸੰਖੇਪ ਵਿੱਚ ਦੱਸੋ।
ਤਜਿੰਦਰਪਾਲ ਵੀਰ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ AAPSI SAANJH TV ਦਾ ਸ਼ੁਕਰੀਆ, ਤੁਸੀਂ ਮੇਰੀ ਗੱਲ ਸੁਣਨ ਵਾਸਤੇ ਔਰ ਮੇਰੀ ਜੋ ਤਕਲੀਫ ਹੈ ਉਸ ਨੂੰ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੱਕ ਪਹੁੰਚਾਉਣ ਲਈ ਇੱਥੇ ਪਹੁੰਚੇ ਹੋ, ਮੈਂ ਤੁਹਾਡਾ ਧੰਨਵਾਦ ਕਰਦਾ।
ਜੀ, ਜੀ।
ਮਸਲਾ ਸਰ ਇਸ ਤਰ੍ਹਾਂ ਹੈ ਵੀ ਜਿਸ ਤਰ੍ਹਾਂ ਤੁਸੀਂ ਵੀ ਹੁਣ ਦੱਸਿਆ ਵੀ ਨੌਂ ਤਰੀਕ ਨੂੰ, ਨੌਂ ਸਤੰਬਰ ਵੀਹ ਸੌ ਚੌਵੀ ਨੂੰ ਸ਼ਾਮੀ ਸੱਤ ਵਜੇ ਦੇ ਕਰੀਬ, ਸੱਤ ਤੋਂ ਸਵਾ ਸੱਤ ਦੇ ਵਿੱਚ ਦੀ ਇਹ ਗੱਲਬਾਤ ਹੈ।
ਜੀ, ਹੂੰ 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 ਹੂੰ
ਮੇਰੀ ਬੇਟੀ ਇੱਥੇ ਹੀ ਮਹੱਲੇ ਦੇ ਵਿੱਚ ਇੱਕ ਟਿਊਸ਼ਨ ਸੈਂਟਰ ਹੈ। ਮੇਰੀ ਬੇਟੀ ਦੀ ਉਮਰ ਹੈ ਇਸ ਵੇਲੇ ਕੋਈ ਚੌਦਾਂ ਸਾਲ, ਅੱਠਵੀਂ ਕਲਾਸ ਵਿੱਚ ਉਹ ਪੜ੍ਹਦੀ ਹੈ।
ਠੀਕ। ਹੂੰ
ਔਰ ਪਹਿਲਾਂ ਵੀ ਉਹ ਟਿਊਸ਼ਨ ਸੈਂਟਰ ਜਾਂਦੀ ਸੀ, ਅੱਜ ਤੱਕ ਕਦੀ ਕੋਈ ਗੱਲਬਾਤ ਨਹੀਂ ਹੋਈ।
ਹੂੰ
ਇਕੱਲੇ ਬੱਚੇ ਜਾਂਦੇ ਸਨ, ਰਾਤੀ ਕਈ ਵਾਰੀ ਲੇਟ ਵੀ ਆਉਂਦੇ ਸਨ, ਕੋਈ ਐਸੀ ਗੱਲਬਾਤ ਨਹੀਂ ਹੋਈ।
ਹੂੰ
ਨੌਂ ਤਰੀਕ ਨੂੰ ਉਹ ਸੱਤ ਵਜੇ ਉੱਥੋਂ ਆਈ ਤੇ ਜਿਸ ਤਰ੍ਹਾਂ ਹੀ ਉਹ ਲੇਨ ਨੰਬਰ ਦੋ ਕੋਲ ਪਹੁੰਚੀ, ਉੱਥੋਂ ਇੱਕ ਲੜਕਾ ਜੋ ਉਸ ਗਲੀ ਦੇ ਵਿੱਚ ਪਹਿਲਾਂ ਹੀ ਖੜਾ ਸੀ, ਜੋ ਕਿ ਨੌਨ ਸਿੱਖ ਸੀ।
ਹੂੰ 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 ਠੀਕ।
ਇਹ ਵੀ ਹੈਰਾਨਗੀ ਦੀ ਗੱਲ ਹੈ ਵੀ ਸਿੱਖ ਆਬਾਦੀ ਦੇ ਵਿੱਚ ਕੋਈ ਨੌਨ ਸਿੱਖ ਕ੍ਰਿਮੀਨਲ ਇਸ ਤਰ੍ਹਾਂ ਆ ਕੇ ਵਾਰਦਾਤ ਕਰਨ ਆ ਜਾਏ, ਇਹ ਬਹੁਤ ਹੀ ਸਾਡੇ ਲਈ ਚਿੰਤਾ ਦਾ ਵਿਸ਼ਾ ਹੈ।
ਬੱਚੀ ਉਸ ਵੇਲੇ ਟਿਊਸ਼ਨ ਪੜ੍ਹ ਕੇ ਘਰ ਆ ਰਹੀ ਸੀ। ਸਮਾਂ ਕਿੰਨਾ ਸੀਗਾ ਸ਼ਾਮ ਦਾ?
ਇਹ ਸਰ ਸੱਤ ਤੋਂ ਸੱਤ ਵਜੇ ਨੂੰ ਛੁੱਟੀ ਹੁੰਦੀ ਸ਼ਾਮੀ, ਸੱਤ ਤੋਂ ਸਵਾ ਸੱਤ ਦੇ ਵਿੱਚ ਦੀ ਟਾਈਮ।
ਸ਼ਾਮ ਦਾ ਸੱਤ, ਠੀਕ ਹੈ, ਸੱਤ ਤੋਂ ਸਵਾ ਸੱਤ ਦੇ ਵਿੱਚ ਦਾ ਟਾਈਮ ਸੀ ਔਰ ਲਾਈਟ ਵੀ ਉਸ ਇਲਾਕੇ ਦੀ ਬੰਦ ਸੀ।
ਉਸ ਦਿਨ ਲਾਈਟ ਬੰਦ ਸੀ ਸਰ, ਦੁਪਹਿਰ ਤੋਂ ਲਾਈਟ ਬੰਦ ਸੀ ਔਰ ਲਾਈਟ ਬੰਦ ਹੋਣ ਕਰਕੇ ਰਾਤੀ ਹਨੇਰਾ ਵੀ ਬਹੁਤ ਸੀ।
ਠੀਕ ਠੀਕ ਠੀਕ। ਹੂੰ ਹੂੰ
ਉੱਥੇ ਇੱਕ ਲੜਕਾ ਖੜਾ ਸੀ, ਉਸਨੇ ਜੋ ਬੇਟੀ ਨੇ ਦੱਸਿਆ ਵੀ ਉਸਨੇ ਕਾਲੇ ਰੰਗ ਦਾ ਰੁਮਾਲ ਬੰਨਿਆ ਸੀ, ਮੂੰਹ ਤੇ ਪੂਰਾ ਕਵਰ ਕੀਤਾ ਸੀ ਔਰ ਵਾਈਟ ਕਲਰ ਦੀ ਇੱਕ ਸ਼ਰਟ ਪਾਈ ਸੀ।
ਹੂੰ ਹੂੰ
ਮੋਟਰਸਾਈਕਲ ਜੋ ਦੇਖਣ 'ਚ ਛੋਟਾ ਲੱਗਦਾ ਸੀ, ਜੋ ਕਿ ਸਪਲੈਂਡਰ ਲੱਗਦਾ ਸੀ, ਸਪਲੈਂਡਰ ਮੋਟਰਸਾਈਕਲ ਸੀ।
ਹੂੰ
ਉਹ ਮੁੰਡਾ ਉੱਥੇ ਮੋਟਰਸਾਈਕਲ ਕੋਲ ਖੜਾ ਸੀ ਲੇਨ ਨੰਬਰ ਦੋ 'ਚ ਅੰਦਰ ਕਰਕੇ, ਮੇਨ ਰੋਡ ਤੋਂ ਹਟ ਕੇ।
ਠੀਕ ਠੀਕ ਠੀਕ।
ਬੇਟੀ ਉੱਥੋਂ ਕ੍ਰਾਸ ਹੋਣ ਲੱਗੀ ਤਾਂ ਉਹਨੇ ਇਹਨੂੰ ਆਵਾਜ਼ ਮਾਰੀ ਬਹਾਨੇ ਨਾਲ ਵੀ ਰਸਤਾ ਪੁੱਛਣ ਲਈ ਵੀ ਇਹ ਰਸਤਾ ਬਾਹਰ ਜਾਂਦਾ ਹੈ, ਕਿੱਧਰੋਂ ਜਾਂਦਾ ਹੈ।
ਹੂੰ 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 ਹੂੰ
ਫਿਰ ਉਹਨੇ ਦੱਸਿਆ ਵੀ ਇਧਰੋਂ ਰਸਤਾ ਬਾਹਰ ਜਾਂਦਾ ਤੇ ਇਧਰੋਂ ਮੁੜੋਗੇ ਤੇ ਇਹ ਬਾਹਰ ਜਾਏਗਾ।
ਹੂੰ ਹੂੰ ਹੂੰ
ਤੇ ਉਹਨੇ ਦੇਖਿਆ ਵੀ ਕੋਲ ਬੁਲਾਉਣ ਲਈ ਉਹ ਆਪੇ ਅੱਗੇ ਨਹੀਂ ਆਇਆ ਬੁਲਾਉਣ ਲਈ।
ਮਤਲਬ ਬੱਚੀ ਨੂੰ ਕੋਲ ਬੁਲਾਉਣ ਲਈ ਫਿਰ ਉਸਨੇ ਕੋਈ ਤਰਕੀਬ ਲੜਾਈ।
ਹਾਂ, ਉਹ ਅੱਗ- ਕਿਉਂਕਿ ਬੇਟੀ ਅੱਗੇ ਵਧੀ ਨਹੀਂ, ਉਹ ਅੱਗੇ ਨਹੀਂ ਵਧਿਆ, ਉਹ ਉੱਥੇ ਹੀ ਖੜਾ ਰਿਹਾ ਮੋਟਰਸਾਈਕਲ ਕੋਲ ਗਲੀ ਦੇ ਅੰਦਰ ਵੱਲ।
ਹੂੰ ਹੂੰ
ਉੱਥੋਂ ਇੱਕ ਉਹਨੇ ਪਰਚੀ ਕੱਢੀ, ਪਰਚੀ ਕੱਢ ਕੇ ਇਹਨਾਂ ਨੂੰ ਕਹਿਣ ਲੱਗਾ, ਇਹ ਦੱਸਿਓ ਇਹ ਕਿਸ ਦਾ ਐਡਰੈਸ ਹੈ, ਕਿਸ ਦਾ ਘਰ ਹੈ।
ਠੀਕ। ਹੂੰ।
ਤੇ ਬੇਟੀ ਮੇਰੀ ਅੱਗੇ ਹੋ ਗਈ।
ਮੈਂ ਇਹਨਾਂ ਨੂੰ ਰੋਕਾਂਗਾ। ਇਹ ਵੀਡੀਓ ਉਹਨਾਂ ਪਰਿਵਾਰਾਂ ਲਈ ਬਹੁਤ ਜ਼ਰੂਰੀ ਹੈ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਔਰ ਆਪਣੀ ਰਾਏ ਜ਼ਰੂਰ ਦੱਸਣਾ ਤਾਂ ਕਿ ਸਰਕਾਰ ਇਹੋ ਜਿਹੇ ਮਸਲਿਆਂ ਦੇ ਉੱਤੇ ਨੱਥ ਕਿਵੇਂ ਪਾਵੇ, ਇਹ ਤੁਸੀਂ ਆਪਣੇ ਸੁਝਾਅ ਵੀ ਦੇਣੇ ਹਨ। ਪਰ ਇਹ ਉਹਨਾਂ ਪਰਿਵਾਰਾਂ ਲਈ ਬਹੁਤ ਜ਼ਰੂਰੀ ਹੈ ਜਿਨ੍ਹਾਂ ਦੇ ਘਰ ਦੇ ਬੱਚੇ ਜਿਹੜੇ ਨੇ ਉਹ ਹਨੇਰੇ ਸਵੇਰੇ ਜਿਹੜੇ ਨੇ ਇਕੱਲੇ ਘਰ ਨੂੰ ਪਰਤਦੇ ਨੇ ਜਾਂ ਬਾਹਰ ਕਿਤੇ ਜਾਂਦੇ ਨੇ, ਕਿਉਂਕਿ ਇਹ ਹਾਦਸਾ ਸਿਰਫ ਮਹਿੰਦਰਪਾਲ ਦੇ ਘਰ ਦੇ ਨਾਲ ਨਹੀਂ, ਕਿਸੇ ਵੀ ਪਰਿਵਾਰ ਦੇ ਨਾਲ ਬੀਤ ਸਕਦਾ ਹੈ ਔਰ ਕਿਸੇ ਵੀ ਪਾਸੇ ਇਹ ਕ੍ਰਿਮੀਨਲ ਲੋਕੀ, ਕਿਉਂਕਿ ਹਜੇ ਤੱਕ ਜਿਵੇਂ ਇਹਨਾਂ ਦਾ ਕਹਿਣਾ ਹੈ ਉਹ ਹਜੇ ਖੁੱਲ੍ਹੇਆਮ ਫਿਰ ਰਹੇ ਨੇ ਫਿਰ ਰਹੇ ਨੇ ਤੇ ਉਹ ਕਿਧਰੇ ਵੀ ਜਾ ਸਕਦੇ ਨੇ। ਫਿਰ ਕਿਵੇਂ ਬੱਚੀ ਨੂੰ ਜਿਹੜੇ ਨੇੜੇ ਬੁਲਾਇਆ?
ਫਿਰ ਜਿਸ ਤਰ੍ਹਾਂ ਬੁਲਾਇਆ ਬਹਾਨੇ ਨਾਲ, ਉਹਨੇ ਕਿਹਾ ਇਹ ਮੈਨੂੰ ਐਡਰੈਸ ਦੱਸੋ।
ਹੂੰ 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 ਹੂੰ
ਬੇਟੀ ਨੇ ਜਿਸ ਤਰ੍ਹਾਂ ਪਰਚੀ ਕੱਢੀ, ਬੇਟੀ ਨੇ ਦੇਖਿਆ ਉਹ ਤੇ ਖਾਲੀ ਸਲਿੱਪ ਸੀ।
ਓਕੇ।
ਉਹਨੇ ਕਿਹਾ ਖਾਲੀ ਹੈ। ਜਿਸ ਤਰ੍ਹਾਂ ਉਹਦੇ ਕਹਿਣ ਉਹਨੂੰ ਕੋਲ ਬੁਲਾਉਣ ਦਾ ਕੀਤਾ, ਉਹਨੇ ਕੋਲ ਬੁਲਾਇਆ, ਨਾਲ ਹੀ ਉਸਨੇ ਇਸ ਤਰ੍ਹਾਂ ਮੂੰਹ ਦੱਬ ਲਿਆ ਉਹਦਾ ਤੇ ਇਸ ਤਰ੍ਹਾਂ ਗ੍ਰਿਪ 'ਚ ਲੈ ਲਿਆ ਉਸਨੂੰ।
ਸਿਰਫ ਉਹ ਖਾਲੀ ਸਲਿੱਪ ਦੱਸ ਕੇ ਬੱਚੀ ਨੂੰ ਕੋਲ ਬੁਲਾਉਣਾ ਚਾਹਿਆ। ਓਕੇ। ਓ
ਗ੍ਰਿਪ 'ਚ ਲੈ ਲਿਆ। ਬੱਚੀ ਹੁਣ ਨਾ ਤੇ ਸ਼ੋਰ ਪਾ ਸਕੀ, ਨਾ ਕੁਝ ਗੱਲ ਹੋਈ। ਉਹਨੇ ਛੁਡਾਉਣ ਦੀ ਕੋਸ਼ਿਸ਼ ਕੀਤੀ।
ਕੋਸ਼ਿਸ਼ ਕੀਤੀ।
ਉਸ ਦੌਰਾਨ ਹੀ ਜਿਸ ਤਰ੍ਹਾਂ ਉਹਦੀ ਜੇਬ 'ਚ ਮੋਬਾਈਲ ਪਏ, ਜਾਂ ਤੇ ਉਹਨੇ ਨੰਬਰ ਪਹਿਲਾਂ ਡਾਇਲ ਕਰਕੇ ਰੱਖਿਆ ਜਾਂ ਉਸ ਵੇਲੇ ਡਾਇਲ ਹੋਇਆ ਹੋਇਆ ਸੀ।
ਹੂੰ
ਉਹਨੇ ਫਟਾਫਟ ਫੋਨ ਤੇ ਕਿਹਾ ਵੀ ਫਟਾਫਟ ਗੱਡੀ ਲੈ ਕੇ ਆ ਜਾਓ।
ਓਹੋ, ਤਾਂ ਇਸ ਦਾ ਮਤਲਬ ਉਹ ਬੰਦਾ ਕੱਲਾ ਨਹੀਂ ਸੀ, ਹੋਰ ਵੀ ਬੰਦੇ ਸੀਗੇ।
ਜਾਂ ਕਿ ਕੱਲਾ ਨਹੀਂ ਸੀ, ਉਸ ਨਾਲ ਹੋਰ ਵੀ ਵਿਅਕਤੀ ਸਨ ਔਰ ਇੱਕ ਗੱਡੀ ਜ਼ਰੂਰ ਉਹਨਾਂ ਦੇ ਨਾਲ ਸੀ, ਬਿਲਕੁਲ ਜੋ ਉਹਨਾਂ ਦੇ ਆਸ-ਪਾਸ ਹੀ ਕਿਧਰੇ ਸੀ।
ਬਿਲਕੁਲ, ਕਿਉਂਕਿ ਉਸਨੇ ਗੱਡੀ ਮੰਗਵਾਈ ਹੈ। ਹੂੰ
ਜਿਸ ਤਰ੍ਹਾਂ ਬੇਟੀ ਨੇ ਸੁਣਿਆ, ਉਹ ਸ਼ੱਕ 'ਚ ਹੋ ਗਈ, ਇਹ ਕੀ ਹੋਣ ਲੱਗਾ।
ਹੂੰ ਹੂੰ ਹੂੰ
ਫਿਰ ਉਸਨੇ ਹਿੰਮਤ ਕਰਕੇ ਥੋੜਾ ਜਿਹਾ, ਜਿਸ ਤਰ੍ਹਾਂ ਉਹ ਗੱਲ ਕਰ ਰਿਹਾ ਸੀ, ਉਹਨੇ ਉਹਨੂੰ ਆਪਣੇ ਛੁਡਾਉਣ ਦੀ ਕੋਸ਼ਿਸ਼ ਕੀਤੀ, ਧੱਕਾ ਮਾਰਿਆ, ਉਹਦਾ ਮੋਬਾਈਲ ਥੱਲੇ ਡਿੱਗਿਆ, ਮੁੰਡੇ ਦਾ ਥੱਲੇ ਡਿੱਗਿਆ।
ਹੂੰ ਠੀਕ। ਮੁੰਡੇ ਦਾ ਮੋਬਾਈਲ ਡਿੱਗ ਗਿਆ। ਠੀਕ।
ਜਿਸ ਤਰ੍ਹਾਂ ਮੋਬਾਈਲ ਪਕੜਨ ਲਈ ਝੁਕਿਆ ਜਾਂ ਹੋਇਆ, ਬੇਟੀ ਨੂੰ ਥੋੜੀ ਜਿਹੀ ਗ੍ਰਿਪ ਢਿੱਲੀ ਹੋ ਗਈ ਤੇ ਉਸਨੇ ਛੁਡਾਉਣ ਦੀ ਕੋਸ਼ਿਸ਼ ਕੀਤੀ।
ਬੱਚੇ ਨੇ ਛੁਡਾਉਣ ਦੀ। ਹੂੰ
ਇਸ ਧੱਕਾ ਮੁੱਕੀ 'ਚ ਹੀ ਬੇਟੀ ਦੇ ਖੱਬੀ ਬਾਂਹ ਤੇ ਕੁਝ ਤਿੱਖੀ ਚੀਜ਼ ਦੇ ਸਕ੍ਰੈਚ ਵੱਜੇ, ਜਿਹਦੇ ਨਾਲ ਉਹਨੂੰ ਖੂਨ ਨਿਕਲ ਆਇਆ।
ਓਕੇ। ਹੂੰ
ਚਾਹੇ ਉਹ ਹੱਥ 'ਚ ਪਕੜੀ ਕੋਈ ਚਾਬੀ ਸੀ ਜਾਂ ਕੋਈ ਉਹ ਸੀ ਜਾਂ ਉਹਦੇ ਨੇਲ ਹੀ ਸਨ, ਕੁਛ ਹੀ ਸਨ, ਉਹਦੇ ਨਾਲ ਸਕ੍ਰੈਚ ਪੈ ਗਏ ਤੇ ਉਹਨੂੰ ਖੂਨ ਨਿਕਲ ਆਇਆ।
ਠੀਕ, ਕੁਝ ਵੀ ਹੋ ਸਕਦਾ, ਕੋਈ ਕੋਈ ਹਥਿਆਰ ਵੀ ਹੋ ਸਕਦਾ ਹੈ, ਕੁਝ ਵੀ ਹੋ ਸਕਦਾ ਹੈ। ਠੀਕ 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 ਹੈ। ਹੂੰ
ਤੇ ਇੰਨੇ 'ਚ ਉਹਨੇ ਜ਼ੋਰ ਦੀ ਧੱਕਾ ਮਾਰਿਆ, ਛਡਾਇਆ ਆਪਣੇ ਆਪ ਨੂੰ, ਧੱਕਾ ਮੁੱਕੀ 'ਚ ਉਹ ਮੁੰਡਾ ਥੱਲੇ ਡਿੱਗ ਗਿਆ, ਮੋਬਾਈਲ ਪਕੜਨ ਲੱਗਾ।
ਹੂੰ ਠੀਕ ਠੀਕ ਠੀਕ।
ਇਹ ਛੁੱਟ ਕੇ ਇਹ ਫਟਾਫਟ ਦੌੜ ਕੇ ਘਰ ਆ ਗਈ। ਤੇ ਜਿਸ ਤਰ੍ਹਾਂ ਹੀ ਘਰ ਆਈ, ਮੇਰੇ ਮਦਰ ਜੋ ਕਿ ਸੱਤਰ ਸਾਲ ਉਹਨਾਂ ਕਰੀਬ ਉਮਰ ਹੈ, ਇਕੱਲੇ ਸਨ ਘਰ, ਵਾਈਫ ਮੇਰੀ ਬਾਜ਼ਾਰ ਗਈ ਸੀ, ਤੇ ਉਹਨੇ ਦਾਦੀ ਨੂੰ ਆ ਕੇ ਦੱਸਿਆ ਇਸ ਤਰ੍ਹਾਂ ਮੈਨੂੰ ਕਿਸੇ ਨੇ ਮਾਰਿਆ ਰਸਤੇ 'ਚ।
ਹੂੰ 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 ਓਹੋ।
ਉਹਨੇ ਇਹ ਸਮਝਿਆ ਵੀ ਮੈਨੂੰ ਮਾਰਿਆ।
ਤਾਂ ਤੁਸੀਂ ਉਸ ਵੇਲੇ ਕਿੱਥੇ ਸੀਗੇ?
ਮੈਂ ਸਰ ਕੰਮ ਕਰਦਾ, ਮੇਰਾ ਕੰਮ ਹੈ ਰਜੌਰੀ, ਮੇਰਾ ਬਿਜ਼ਨਸ ਰਜੌਰੀ।
ਤਾਂ ਤੁਹਾਨੂੰ ਕਿਸ ਵੇਲੇ ਪਤਾ ਲੱਗਿਆ?
ਫਿਰ ਇਹ ਕੋਈ ਸਾਰੀ ਜਿਸ ਵੇਲੇ ਵਾਰਦਾਤ ਹੋਈ, ਮੇਰੀ ਵਾਈਫ ਬਾਜ਼ਾਰ ਤੋਂ ਆਈ, ਦਾਦੀ ਨੇ ਫੋਨ ਕਰਕੇ ਬੁਲਾਇਆ।
ਠੀਕ। ਹੂੰ ਹੂੰ
ਫਿਰ ਉਹਨੇ ਆ ਕੇ ਬੱਚੀ ਇਹ ਬੇਹੋਸ਼ ਹੋ ਗਈ, ਇਹ ਕਾਫੀ ਦੇਰ ਸ਼ੌਕ 'ਚ ਰਹੀ, ਵਾਰ-ਵਾਰ, ਹਾਂ ਵਾਰ-ਵਾਰ ਇਹ ਬੇਹੋਸ਼ ਹੋ ਜਾਂਦੀ ਸੀ।
ਓਹੋ, ਕਿਉਂਕਿ ਉਸ ਨੂੰ ਸ਼ੌਕ ਲੱਗ ਗਿਆ ਕਿ ਇਸ ਤਰ੍ਹਾਂ ਦਾ ਕੋਈ ਹਾਦਸਾ ਹੋ ਗਿਆ। ਤਾਂ ਉਹਨੂੰ ਰਸਤੇ ਦੇ ਵਿੱਚ ਰਸਤੇ ਦੇ ਵਿੱਚ ਉਸ ਵੇਲੇ ਕੋਈ ਵੀ ਨਹੀਂ ਸੀਗਾ?
ਨਹੀਂ ਨਹੀਂ, ਰਸਤੇ 'ਚ ਦੇਖੋ ਜਿਹੜੀ ਗਲੀ ਹੈ ਨਾ, ਉਹ ਬਿਲਕੁਲ ਸੁਨਸਾਨ ਹੈ, ਉਸ ਦੇ ਆਸ-ਪਾਸ ਕੋਈ ਕੈਮਰੇ ਵੀ ਨਹੀਂ ਸਨ ਜਿਹਦੇ 'ਚ ਲੋਕੇਸ਼ਨ ਟਰੇਸ ਹੋਏ।
ਹੂੰ ਹੂੰ ਸੁਨਸਾਨ ਗਲੀ ਹੈ ਉਹ। ਠੀਕ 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 ਠੀਕ
ਕੈਮਰੇ ਇੱਕ ਘਰ ਲੱਗੇ ਸਨ, ਉਹ ਕਾਫੀ ਦੂਰ ਸਨ ਗਲੀ ਤੋਂ, ਉੱਥੋਂ ਤੱਕ ਲੋਕੇਸ਼ਨ ਉਹ ਨਹੀਂ ਆ ਸਕੀ।
ਠੀਕ ਹੈ।
ਫਿਰ ਮੈਂ ਟੈਲੀਫੋਨ ਤੇ ਇਹਨਾਂ ਨੇ ਮੈਨੂੰ ਦੱਸਿਆ, ਫਿਰ ਟੈਲੀਫੋਨ ਤੇ ਮੈਂ ਜੋ ਸਾਡੇ ਚੌਂਕੀ ਅਫਸਰ ਹਨ ਗਾਡੀਗੜ੍ਹ ਦੇ ਰਜਿੰਦਰਪਾਲ ਸਿੰਘ,
ਹੂੰ ਗਾਡੀਗੜ੍ਹ ਜੋ ਜੰਮੂ ਦੀ ਗਾਡੀਗੜ੍ਹ ਚੌਕੀ ਅਫਸਰ। ਠੀਕ ਠੀਕ।
ਹਾਂਜੀ, ਉਹਨਾਂ ਨੂੰ ਮੈਂ ਫਿਰ ਉੱਥੋਂ ਲੇਟ ਟੈਲੀਫੋਨ ਤੇ ਕੰਪਲੇਂਟ ਆਪਣੀ ਦਰਜ ਕਰਾਈ, ਸਾਰੀ ਵਾਰਦਾਤ ਦੱਸੀ।
ਹੂੰ ਹੂੰ
ਉਹਨਾਂ ਨੇ ਕਿਹਾ ਤੁਸੀਂ ਆ ਜਾਓ, ਕੋਈ ਨਹੀਂ ਅਸੀਂ ਦੇਖਦੇ ਹਾਂ।
ਓਹੋ।
ਫਿਰ ਮੈਂ ਸਵੇਰੇ ਸਵੇਰ ਜਲਦੀ ਇੱਥੇ ਪਹੁੰਚ ਗਿਆ।
ਫਿਰ ਮੈਂ ਐਪਲੀਕੇਸ਼ਨ ਲਿਖਾਈ।
ਤੇ ਰਾਤ ਨੂੰ ਪੁਲਿਸ ਮੌਕੇ ਤੇ ਆਈ ਘਰ ਤੁਹਾਡੇ?
ਨਹੀਂ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ, ਕੋਈ ਪੁੱਛਣ ਨਹੀਂ ਆਇਆ, ਕੋਈ ਮੌਕਾ ਦੇਖਣ ਨਹੀਂ ਆਇਆ, ਰਾਤੀ ਕੋਈ ਨਹੀਂ ਪਹੁੰਚਿਆ।
ਨਹੀਂ ਆਏ, ਠੀਕ ਹੈ। ਕਿਉਂਕਿ ਅਗਰ ਉਸੇ ਵੇਲੇ ਐਕਸ਼ਨ ਲਿਆ ਜਾਂਦਾ ਤੇ ਹੋ ਸਕਦਾ ਹੈ ਕੁਛ ਨਾ ਕੁਛ ਟਰੇਸ ਹੋ ਸਕਦਾ ਸੀ।
ਤੇ ਸ਼ਾਇਦ ਸ਼ਾਇਦ ਔਰ ਉਹ ਜਿਹੜੀ ਰਾਤ ਕੱਢੀ ਮੇਰੇ ਪਰਿਵਾਰ ਨੇ, ਉਹ ਮੈਂ ਜਾਣਦਾ ਵੀ ਦੋ ਢਾਈ ਵਜੇ ਤੱਕ, ਹਾਂ,
ਤੁਹਾਨੂੰ ਕੀ ਲੱਗਦਾ ਹੈ? ਮਤਲਬ ਦਹਿਸ਼ਤ ਦੇ ਮਾਹੌਲ ਦੇ ਵਿੱਚ, ਦਹਿਸ਼ਤ ਦੇ ਮਾਹੌਲ ਦੇ ਵਿੱਚ ਇੱਕ ਰਾਤ ਪੂਰੇ ਪਰਿਵਾਰ ਨੇ ਕੱਢੀ। ਇਹਨਾਂ ਦੇ ਕਹਿਣ ਮੁਤਾਬਕ ਕਿ ਪੁਲਿਸ ਨੂੰ ਇਨਫਾਰਮ ਕੀਤਾ ਗਿਆ ਸੀ, ਲੇਕਿਨ ਹੋ ਸਕਦਾ ਹੈ ਇਲੈਕਸ਼ਨ ਡਿਊਟੀਆਂ ਦੇ ਕਾਰਨ ਉਹ ਪੁਲਿਸ ਜਿਹੜੀ ਹੈ ਬਿਜ਼ੀ ਰਹੀ ਹੋਏ, ਲੇਕਿਨ ਉਹਨਾਂ ਦਾ ਇੱਥੇ ਆਉਣਾ ਬਣਦਾ ਸੀ। ਠੀਕ ਹੈ ਜੀ,
ਤੇ ਉਹ ਦੋ ਢਾਈ ਵਜੇ ਤੱਕ ਤੇ ਮੈਂ ਫੋਨ ਤੇ ਹੀ ਸੰਪਰਕ ਚ ਰਹੇ, ਇੱਕ ਦੂਸਰੇ ਨੂੰ ਦਿਲਾਸਾ ਦਿੰਦੇ ਰਹੇ।
ਠੀਕ। ਮਤਲਬ ਰਾਤ ਦੇ ਦੋ ਢਾਈ ਵਜੇ ਤੱਕ ਤੁਸੀਂ ਘਰ ਪਤਾ ਕਰਦੇ ਰਹੇ।
ਮੈਂ ਫੋਨ ਕਰਦਾ ਰਿਹਾ, ਇਹਨਾਂ ਦਿਲਾਸਾ ਦਿੰਦੇ ਰਹੇ, ਬਟ ਬੇਟੀ ਮੇਰੀ ਦੀ ਹਾਲਤ ਠੀਕ ਨਹੀਂ ਸੀ, ਬੜੇ ਸ਼ੌਕ ਵਿੱਚ ਸੀ, ਵਾਰ-ਵਾਰ ਬੇਹੋਸ਼ ਹੋ ਜਾਂਦੀ ਸੀ।
ਠੀਕ ਹੈ, ਠੀਕ।
ਫਿਰ ਮੈਂ ਸਵੇਰੇ ਪੁੱਜਿਆ, ਐਪਲੀਕੇਸ਼ਨ ਦਿੱਤੀ, ਉਹਨਾਂ ਨੂੰ ਦੱਸਿਆ ਵੀ ਬੇਟੀ ਨੇ ਇਸ ਤਰ੍ਹਾਂ ਦਾ ਹੁਲੀਆ ਦੱਸਿਆ।
ਐਪਲੀਕੇਸ਼ਨ ਤੁਸੀਂ ਦਸ ਤਰੀਕ ਨੂੰ ਦਿੱਤੀ ਔਰ ਅੱਜ ਪੱਚੀ ਤਰੀਕ ਹੈ।
ਦਸ ਤਰੀਕ ਸਵੇਰੇ ਆ ਕੇ, ਅੱਜ ਹੋ ਗਈ ਪੱਚੀ ਤਰੀਕ, ਕੁਛ ਨਹੀਂ ਦਰਜ ਹੋਇਆ ਅਜੇ ਤੱਕ,
ਐਫ ਆਈ ਆਰ ਵਗੈਰਾ ਕੁਝ ਹੋਈ? ਚੌਦਾਂ ਦਿਨ ਦਾ ਨਵੇਂ ਕਾਨੂੰਨ ਮੁਤਾਬਕ ਟਾਈਮ ਵੀ ਹੁੰਦਾ ਹੈ। ਚਲੋ ਅਸੀਂ ਮੰਨ ਸਕਦੇ ਹਾਂ ਕਿ ਚੌਦਾਂ ਦਿਨ ਤੱਕ ਜਿਹੜਾ ਹੈ ਪੁਲਿਸ ਜਿਹੜੀ ਹੈ ਉਹ ਇਨਕੁਆਇਰੀ ਕਰਦੀ ਹੈ ਜਾਂ ਇਨਵੈਸਟੀਗੇਸ਼ਨ ਕਰਦੀ ਹੈ, ਲੇਕਿਨ ਚੌਦਾਂ ਦਿਨ ਤੋਂ ਠੀਕ ਬਾਅਦ ਐਫ ਆਈ ਆਰ ਤਾਂ ਹੋਣੀ ਚਾਹੀਦੀ ਸੀ।
ਅਜੇ ਤੱਕ ਕੋਈ ਦਰਜ ਨਹੀਂ ਹੋਈ।
ਠੀਕ
ਔਰ ਫਿਰ ਅਸਾਂ ਹੁਲੀਆ ਦੱਸਿਆ, ਹੁਲੀਏ ਮੁਤਾਬਕ ਚੌਂਕੀ ਅਫਸਰ ਸਾਹਿਬਾਨ ਨੇ ਥੋੜੀ ਮਿਹਨਤ ਕੀਤੀ, ਐਸੀ ਗੱਲ ਨਹੀਂ, ਮੇਰੇ ਨਾਲ ਆਏ, ਉਹਨਾਂ ਨੇ ਕਾਫੀ ਸੀਸੀਟੀਵੀ ਦੇਖੇ, ਆਪਣੇ ਤਰਫੋਂ ਉਹਨਾਂ ਕੋਸ਼ਿਸ਼ ਕੀਤੀ, ਬਟ ਉਸ ਦਾ ਨਤੀਜਾ ਕੁਝ ਨਹੀਂ ਨਿਕਲਿਆ।
ਠੀਕ ਹੈ। ਹੂੰ ਹੂੰ ਠੀਕ। ਅੱਛਾ, ਹੂੰ
ਫਿਰ ਉਹਨਾਂ ਨੇ ਜਿਸ ਤਰ੍ਹਾਂ ਹੁਲੀਆ ਸੀ ਦੱਸਿਆ, ਬੇਟੀ ਨੇ ਦੱਸਿਆ ਸੀ, ਕੁਝ ਕ੍ਰਿਮੀਨਲਸ ਦੇ ਉਹਨਾਂ ਨੇ ਫੋਟੋ ਨਿਕਾਲੇ।
ਅੱਛਾ, ਠੀਕ ਹੈ। ਇਹ ਪੁਲਿਸ ਡਿਪਾਰਟਮੈਂਟ ਨੇ ਤੁਹਾਨੂੰ ਫੋਟੋਜ਼ ਦਿਖਾਏ ਕਿ ਇਸ ਤਰ੍ਹਾਂ ਦੇ ਕ੍ਰਿਮੀਨਲਸ ਹਨ ਜਿਹੜੇ ਇਹ ਕੰਮ ਕਰਦੇ ਨੇ।
ਹਾਂ, ਉਹਨਾਂ ਵੀ ਇਸ ਤਰ੍ਹਾਂ ਦੇ ਆ, ਅਸੀਂ ਵੀ ਆਪਣੇ ਤੌਰ ਤੇ ਪਤਾ ਕੀਤਾ ਤੇ ਉਹ ਬੰਦਾ ਇੱਕ ਸ਼ੱਕੀ ਤੌਰ ਤੇ ਆਇਆ ਸਾਹਮਣੇ।
ਠੀਕ ਹੈ, ਠੀਕ ਹੈ। ਉਹਦੀ ਪਛਾਣ ਬੱਚੀ ਨੇ ਕੀਤੀ?
ਹਾਂ, ਸਾਰਾ ਕੁਝ ਆ ਗਿਆ। ਫਿਰ ਉਹ ਜਦੋਂ ਨਹੀਂ, ਫਿਰ ਇਹਨਾਂ ਨੇ ਕਾਫੀ ਫੋਟੋਆਂ ਕੱਢੀਆਂ, ਉਹਦੇ 'ਚ ਗਰੁੱਪ ਸੀ, ਗਰੁੱਪ ਦੇ ਵਿੱਚ ਦਸ ਦਸ ਪੰਜ ਪੰਜ ਬੰਦੇ ਖੜੇ ਸਨ ਤੇ ਕਿਤੇ ਦੋ ਤਿੰਨ ਮੁੰਡੇ ਇਕੱਠੇ ਖੜੇ ਸਨ, ਇਸ ਤਰ੍ਹਾਂ ਦੀਆਂ ਫੋਟੋਆਂ ਸਨ।
ਕਿਆ ਇੱਕੋ ਹੀ ਫੋਟੋ ਦੱਸੀ ਗਈ ਸੀ ਬੱਚੀ ਨੂੰ? ਅੱਛਾ, ਮਤਲਬ ਕਾਫੀ ਫੋਟੋ ਦੇ ਵਿੱਚੋਂ ਇੱਕ ਨੂੰ ਪਛਾਣਿਆ। ਉਹ
ਉਹ ਫਿਰ ਮੇਰੀ ਬੇਟੀ ਨੇ ਦੇਖਦਿਆਂ ਹੀ ਆਇਡੈਂਟੀਫਾਈ ਕੀਤਾ, ਇਹ ਪਾਪਾ ਬੇਟਾ ਹੈ।
ਕਿ ਇਹ ਬੱਚਾ ਸੀ। ਤੇ ਉਹ ਜਿਸ ਮੋਟਰਸਾਈਕਲ ਤੇ ਸੀ, ਉਸ ਮੋਟਰਸਾਈਕਲ ਦੀ ਕੋਈ ਪਛਾਣ?
ਉਹਨੇ ਨਹੀਂ, ਹਨੇਰੇ ਵਿੱਚ ਕੁਝ ਨਹੀਂ ਸੀ, ਬਟ ਬਾਅਦ ਫਿਰ ਜਦੋਂ ਉਸ ਬੰਦੇ ਦੀ ਸ਼ੱਕ ਦੇ ਆਧਾਰ ਤੇ ਆਇਆ, ਫਿਰ ਮੈਂ ਇਹਨਾਂ ਨੂੰ ਕਿਹਾ, ਫਿਰ ਚਾਰ ਪੰਜ ਦਿਨ ਬੀਤ ਗਏ, ਇਹਨਾਂ ਕਿਹਾ ਜੀ ਅਸੀਂ ਟਰੇਸ ਕਰ ਰਹੇ ਹਾਂ ਬੰਦਾ, ਬੰਦਾ ਫਰਾਰ ਹੈ।
ਹੂੰ ਅੱਛਾ, ਠੀਕ ਹੈ।
ਫਿਰ ਸਾਡਾ ਸ਼ੱਕ ਹੋਰ ਵੱਧ ਗਿਆ, ਫਰਾਰ ਅਸੀਂ ਟਰੇਸ ਕਰ ਰਹੇ ਹਾਂ।
ਮਤਲਬ ਪੁਲਿਸ ਨੇ ਕਿਹਾ ਕਿ ਬੰਦਾ ਫਰਾਰ ਹੈ। ਇਹਦਾ ਮਤਲਬ ਕਿ ਜੋ ਤੁਸੀਂ ਆਇਡੈਂਟੀਫਾਈ ਕਰਕੇ ਦਿੱਤਾ ਦਰਸ਼ਕੋ, ਇਹਨਾਂ ਨੇ ਬੰਦਾ ਜਿਹੜਾ ਆਇਡੈਂਟੀਫਾਈ ਕਰਕੇ ਇਹਨਾਂ ਦੀ ਬੱਚੀ ਨੇ ਪੁਲਿਸ ਨੂੰ ਦੱਸਿਆ, ਉਹ ਬੰਦਾ ਪੁਲਿਸ ਦੇ ਕਹਿਣ ਮੁਤਾਬਕ ਪੰਜ ਦਿਨ ਤੱਕ ਉਹ ਫਰਾਰ ਸੀਗਾ ਜੀ। ਫਿਰ ਉਸ ਤੋਂ ਬਾਅਦ
ਉਸ ਤੋਂ ਬਾਅਦ ਫਿਰ ਮੈਂ ਆਪਣੇ ਤੌਰ ਤੇ ਪਤਾ ਕਰਾਇਆ, ਇਹਨਾਂ ਕੋਲ ਜਾਣਕਾਰੀ ਲਈ, ਫਿਰ ਮੈਂ ਆਪਣੇ ਤੌਰ ਤੇ ਉਸ ਦਾ ਪਤਾ ਕਰਾਇਆ ਤੇ ਉਹ ਮੁੰਡਾ ਘਰ ਲੱਭਿਆ,
ਹੂੰ ਹੂੰ ਅੱਛਾ, ਉਹ ਘਰ ਹੀ ਸੀ।
ਘਰ ਹੀ ਸੀ, ਉਹ ਕਿਧਰੇ ਵੀ ਨਹੀਂ ਗਿਆ, ਸਾਰੇ ਦਿਨ ਉਹ ਉੱਥੇ ਹੀ ਰਹਿੰਦਾ ਸੀ।
ਉਹ
ਔਰ ਯਾਨੀ ਕਿ ਉਹ ਬੰਦਾ ਕਿਸੇ ਬਿਨਾਂ ਡਰ ਤੋਂ ਕੋਈ ਡਰ ਨਹੀਂ ਸੀ, ਕੋਈ ਬੇਖੌਫ ਘੁੰਮ ਰਿਹਾ ਸੀ।
ਮਤਲਬ ਬੇਖੌਫ ਹੋ ਕੇ ਹਜੇ ਤੱਕ ਘੁੰਮ ਰਿਹਾ ਹੈ।
ਔਰ ਜਿਸ ਵੇਲੇ ਅਸੀਂ ਫਿਰ ਆਪਣਾ ਸੋਰਸ ਲੜਾਏ, ਉਸ ਬੰਦੇ ਨੂੰ ਟਰੈਪ 'ਚ ਲਿਆਂਦਾ, ਬਹਾਨੇ ਨਾਲ ਬਾਹਰ ਬੁਲਾਇਆ, ਉਸ ਬੰਦਾ ਆਪਣੇ ਘਰ ਦੇ ਬਾਹਰ ਹੀ ਗਲੀ 'ਚ ਆ ਗਿਆ।
ਹੂੰ ਹੂੰ ਹੂੰ
ਤੇ ਜਿਸ ਤਰ੍ਹਾਂ ਉਹ ਘਰ ਦੇ ਬਾਹਰ ਆਇਆ, ਫਿਰ ਸਾਡੇ ਕੁਝ ਲੜਕੇ ਗਏ, ਉਹਨਾਂ ਨੇ ਉਹਨੂੰ ਪੁੱਛਿਆ ਵੀ ਤੈਨੂੰ ਅਸੀਂ ਕੋਈ ਗੱਲਬਾਤ ਪੁੱਛਣੀ ਹੈ ਤੇ ਤੂੰ ਆ ਜਾ।
ਠੀਕ ਹੈ।
ਜਿਸ ਤਰ੍ਹਾਂ ਉਹਨੇ ਦੇਖਿਆ ਲੜਕੇ ਆਏ ਨੇ, ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਕੋਸ਼ਿਸ਼ ਕੀਤੀ ਉਹ ਸਮਝ ਗਿਆ ਵੀ ਮੈਨੂੰ ਕੋਈ ਪਕੜਨ ਆਇਆ ਹੈ।
ਅੱਛਾ, ਉਹਨੇ ਨੱਠਣ ਦੀ ਕੋਸ਼ਿਸ਼ ਕੀਤੀ। ਹੂੰ
ਉਹ ਨੱਠਣ ਦੀ ਕੋਸ਼ਿਸ਼, ਲੜਕਿਆਂ ਨੇ ਉਹਨੂੰ ਪਕੜ ਲਿਆ। ਫਿਰ ਉਹਨੂੰ ਅਸੀਂ ਆਪਣੇ ਕੈਪਚਰ ਕੀਤਾ, ਫਿਰ ਪੁਲਿਸ ਨੂੰ ਇਨਫੋਰਮ ਕੀਤਾ ਤੇ ਉਹ ਬੰਦੇ ਉਹਨਾਂ ਦੇ ਹੈਂਡ ਓਵਰ ਕੀਤੇ।
ਓਕੇ, ਮਤਲਬ ਕਿ ਇਹ ਜਿਹੜਾ ਇਹ ਜਿਹੜਾ ਇਹ ਜਿਹੜਾ ਸਾਰਾ ਕੰਮ ਹੋਇਆ, ਇਹ ਪੁਲਿਸ ਨੇ ਜੋ ਕਰਨਾ ਸੀ ਉਹ ਤੁਸੀਂ ਆਪ ਕਰ ਲਿਆ।
ਸ਼ੱਕ ਦੇ ਆਧਾਰ ਤੇ ਜੋ ਬੰਦਾ ਸੀ ਉਸ ਨੂੰ ਅਸੀਂ ਖੁਦ ਪਕੜਿਆ, ਖੁਦ ਪਕੜ ਕੇ ਉਹਨਾਂ ਨੂੰ ਪੁਲਿਸ ਨੂੰ ਦਿੱਤਾ।
ਸ਼ੱਕ ਦੇ ਆਧਾਰ ਤੇ ਉਸ ਬੰਦੇ ਨੂੰ ਤੁਸੀਂ ਪੁਲਿਸ ਤੱਕ ਦਿੱਤਾ। ਫਿਰ ਜੀ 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 ਜੀ
ਫਿਰ ਪੁਲਿਸ ਜੋ ਚੌਂਕੀ ਅਫਸਰ ਸਨ, ਕੈਮਰੇ ਵੀ ਖੰਗਾਲੇ, ਸਭ ਕੁਝ ਕੀਤਾ, ਉਹਨਾਂ ਆਪਣੀ ਕਾਰਵਾਈ ਕੀਤੀ।
ਹੂੰ ਹੂੰ
ਅਸਾਂ ਵੀ ਜੋ ਫੁਟੇਜ ਸਾਡੇ ਕੋਲ ਆਈਆਂ ਉਹ ਵੀ ਉਹਨਾਂ ਨੂੰ ਭੇਜੀਆਂ।
ਹੂੰ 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 ਠੀਕ ਹੈ। ਜੀ ਜੀ ਜੀ
ਫਿਰ ਪੁਲਿਸ ਚੌਂਕੀ ਅਫਸਰ ਸਾਡੇ ਘਰ ਆਏ ਕਿ ਮੈਂ ਬੇਟੀ ਨਾਲ ਪੇ ਗੱਲ ਕਰਨੀ ਹੈ। ਫਿਰ ਨਾਲ ਇੱਕ ਲੇਡੀ ਪੁਲਿਸ ਵੀ ਲਿਆਏ।
ਕੋਈ ਕਾਉਂਸਲਿੰਗ ਵਾਸਤੇ ਕੋਈ ਐਕਸਪਰਟ ਆਇਆ ਘਰ ਦੇ ਵਿੱਚ?
ਹਾਂ ਹਾਂ, ਉਹਨਾਂ ਨੇ ਕਿਹਾ ਸੀ ਪਤਾ ਕਰਨਾ, ਸਾਡੇ ਨਾਲ ਲੇਡੀ ਪੁਲਿਸ ਆਏਗੀ।
ਠੀਕ ਹੈ,
ਹੁਣ ਮੈਨੂੰ ਨਹੀਂ ਸਨ ਪਤਾ ਉਹ ਕੌਣ ਹੈ ਤੇ ਕੀ ਰੈਂਕ ਹੈ, ਸਿਵਲ ਵਿੱਚ ਉਹ ਆਏ ਸਨ,
ਠੀਕ ਹੈ। ਅੱਛਾ, ਠੀਕ ਹੈ।
ਲੇਕਿਨ ਐਕਸਪਰਟ ਸਨ, ਐਕਸਪਰਟ।
ਬਟ ਐਕਸਪਰਟ ਸਨ।
ਅੱਛਾ, ਉਹ ਐਕਸਪਰਟ ਸੀਗੇ।
ਹਾਂ,
ਹਾਂ, ਉਹ ਐਕਸਪਰਟ।
ਤੁਸੀਂ ਉਸ ਵੇਲੇ ਇੱਥੇ ਸੀ?
ਹਾਂ, ਮੈਂ ਮੈਂ ਬਿਲਕੁਲ ਮੌਕੇ ਤੇ ਮੌਜੂਦ ਸੀ।
ਹੂੰ ਹੂੰ
ਉਹ ਐਕਸਪਰਟ ਸਨ। ਉਹਨਾਂ ਨੇ ਸਾਨੂੰ ਕਮਰੇ ਚੋਂ ਬਾਹਰ ਕੱਢ ਕੇ ਬੇਟੀ ਨਾਲ ਚੌਕੀ ਅਫਸਰ ਸਾਹਿਬਾਨ ਤੇ ਨਾਲ ਕੱਲਿਆਂ ਗੱਲਬਾਤ ਕੀਤੀ।
ਕੱਲਿਆਂ ਗੱਲਬਾਤ ਕੀਤੀ। ਓਕੇ,
ਕੱਲਿਆਂ ਗੱਲ ਕਰਕੇ ਕਾਫੀ ਟਾਈਮ ਹੋ ਚੁੱਕਾ ਸੀ, ਲਗਭਗ ਕੋਈ ਮੇਰੇ ਖਿਆਲ ਵੀਹ ਪੱਚੀ ਮਿੰਟ।
ਕਿੰਨੀ ਦੇਰ ਗੱਲਬਾਤ ਕੀਤੀ ਉਹਨਾਂ ਨੇ? ਅੱਛਾ, ਠੀਕ
ਅੱਧਾ ਘੰਟਾ।
ਫਿਰ ਉਸ ਤੋਂ ਬਾਅਦ ਬਾਈ ਚਾਂਸ ਮੈਂ ਹੀ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਨੂੰ ਛੱਡ ਦਿੰਦਾ।
ਹੈ,
ਉਹ ਕਹਿਣ ਲੱਗੇ ਮੈਨੂੰ ਗਾਡੀਗੜ੍ਹ, ਮੇਰੀ ਸਕੂਟੀ ਪਤਾ ਨਹੀਂ ਗਾਡੀਗੜ੍ਹ, ਉੱਥੇ ਛੱਡ ਦਿਓ।
ਓਕੇ, ਠੀਕ ਹੈ,
ਫਿਰ ਮੈਂ ਰਸਤੇ ਜਾ ਕੇ ਉਹਨਾਂ ਨੂੰ ਰੋਕ ਕੇ ਪੁੱਛਿਆ, ਮੈਂ ਕਿਹਾ ਭੈਣ ਜੀ, ਤੁਹਾਨੂੰ ਕੁਛ ਐਸਾ ਲੱਗਦਾ ਕਿ ਸਾਡੀ ਬੇਟੀ ਦੀ ਕੋਈ ਗਲਤੀ ਹੈ? ਤੁਸੀਂ ਐਕਸਪਰਟ ਹੋ। ਉਹਨਾਂ ਨੇ ਕਿਹਾ ਨਹੀਂ, ਬਿਲਕੁਲ ਨਹੀਂ, ਐਸਾ ਕੁਝ ਵੀ ਨਹੀਂ ਹੈ।
ਠੀਕ। ਬਿਲਕੁਲ, ਮਤਲਬ ਉਹਨਾਂ ਨੇ ਕਹਿ ਦਿੱਤਾ ਕਿ ਬੇਟੀ ਜੋ ਕਹਿ ਰਹੀ ਹੈ, ਜੋ
ਹਾਂ, ਕਲੀਨ ਚਿੱਟ ਦੇ ਦਿੱਤੀ ਉਹਨਾਂ ਨੇ।
ਫਿਰ ਇਹ ਸੱਚਾਈ ਹੈ,
ਕਹਿ ਰਹੀ ਹੈ ਉਹ ਬਿਲਕੁਲ ਸੱਚ ਹੈ, ਜਿਹੜੀ ਵਾਰਦਾਤ ਜਿਹੜੀ ਹੈ ਬਿਲਕੁਲ ਸੱਚ ਹੈ।
ਹਾਂਜੀ, ਉਹ ਉਹ ਬਿਲਕੁਲ ਸੱਚ ਹੈ।
ਹੋਈ ਹੈ,
ਓਕੇ,
ਤੇ ਫਿਰ ਉਸ ਤੋਂ ਬਾਅਦ ਸਾਨੂੰ ਇਹ ਕਲੀਅਰ ਹੋ ਗਿਆ ਕਿ ਚਲੋ ਬੇਟੀ ਦੀ ਕੋਈ ਗਲਤੀ ਨਹੀਂ ਹੈ।
ਠੀਕ ਹੈ,
ਉਸ ਦੇ ਬਾਅਦ ਜਿਹੜਾ ਅਸੀਂ ਗਰੁੱਪ ਜਿਹੜਾ ਸਾਨੂੰ ਪੁਲਿਸ ਨੇ ਦਿੱਤਾ ਉਹ ਇਹ ਸੀ। ਇਹ ਮੈਂ ਤੁਹਾਨੂੰ ਸ਼ੋਅ ਨਹੀਂ ਕਰਾਉਣਾ ਚਾਹੁੰਦਾ ਕਿਉਂਕਿ ਇਹਦੇ 'ਚ ਕੁਝ
ਓਕੇ ਓਕੇ,
ਕੈਮਰੇ ਅੱਗੇ ਨਹੀਂ
ਐਸੇ ਵੀ ਹਨ ਜਿਹੜੇ
ਠੀਕ ਹੈ।
ਕਰਾਂਗੇ।
ਕੁਝ ਫੋਟੋਜ਼ ਨੇ ਜਿਹੜੀਆਂ ਪੁਲਿਸ ਨੇ ਇਹਨਾਂ ਦੀ ਬੱਚੀ ਦੇ ਕੋਲੋਂ ਆਇਡੈਂਟੀਫਿਕੇਸ਼ਨ ਵਾਸਤੇ ਦਿੱਤੀਆਂ ਸੀ।
ਆਬਜੈਕਸ਼ਨ ਕਰ ਸਕਦੇ ਨੇ। ਇਹ ਦੇਖੋ, ਇਹ ਇੰਨਾ ਵੱਡਾ ਗਰੁੱਪ ਹੈ ਗੈਂਗਸਟਰ ਦਾ, ਇਹ ਤੁਸੀਂ ਦੇਖ ਸਕਦੇ ਹੋ। ਲੇਕਿਨ ਮੈਂ ਕਿਹਾ ਚੌਦਾਂ ਮੁੰਡੇ ਨੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਇਹ ਚੌਦਾਂ ਮੁੰਡਿਆਂ ਦਾ ਗਰੁੱਪ ਹੈ। ਇਹ ਦਿਖਾਣਾ ਨਹੀਂ ਚਾਹੁੰਦੇ ਕਿਉਂਕਿ ਇਹਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਫਰਕ ਪੈ ਸਕਦਾ ਹੈ, ਤਾਂ ਅਸੀਂ ਨਹੀਂ ਚਾਹੁੰਦੇ ਕਿ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਐਸੀ ਕੋਈ ਖਲਲ ਪਾਈਏ, ਲੇਕਿਨ ਇਹ ਮੁੱਦਾ ਜਿਹੜਾ ਹੈ ਆਲਾ ਅਧਿਕਾਰੀਆਂ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ, ਇਹ ਇਹ ਦੇਖੋ, ਇਹ ਵੀ ਇੱਕ ਇਹ ਸਾਨੂੰ ਸਾਨੂੰ ਪੁਲਿਸ ਨੇ ਮੁਹੱਈਆ ਕਰਾਏ ਨੇ ਕਿ ਇਹ ਕ੍ਰਿਮੀਨਲ ਲੋਕ ਹਨ, ਇਹਨਾਂ ਤੋਂ ਤੁਸੀਂ ਦੱਸੋ ਤੁਹਾਨੂੰ ਤੁਹਾਡੀ ਬੇਟੀ ਕਿਸੇ ਨੂੰ ਪਛਾਣਦੀ ਹੈ?
ਜੀ ਜੀ ਜੀ
ਤੇ ਸਾਡੀ ਬੇਟੀ ਨੇ ਜਿਹੜੇ ਅਹ, ਮਤਲਬ ਆਇਡੈਂਟੀਫਾਈ ਕੀਤੇ ਨੇ ਉਹ ਇਹ ਸੀ।
ਹੂੰ ਹੂੰ
ਇਹਨਾਂ ਮੁੰਡਿਆਂ ਚੋਂ ਇੱਕ ਮੁੰਡਾ ਆਇਡੈਂਟੀਫਾਈ ਕੀਤਾ
ਓਕੇ, ਇਹਨਾਂ ਦੇ ਵਿੱਚੋਂ ਇੱਕ ਮੁੰਡਾ, ਇਸ ਮੁੰਡੇ ਦੀਆਂ ਇੱਕ ਤੋਂ ਜ਼ਿਆਦਾ ਫੋਟੋਆਂ ਸਨ ਇਹਦੇ ਵਿੱਚ।
ਹਾਂਜੀ ਹਾਂਜੀ,
ਇਸ, ਹਾਂ, ਬੜਿਆਂ ਨਾਲ ਹੀ ਦਿੱਤੀਆਂ, ਫਿਰ ਉਹਨਾਂ ਚੋਂ ਆਇਡੈਂਟੀਫਾਈ ਕੀਤਾ।
ਹਾਂ, ਤੋ ਇਹ ਇਹ ਇੱਕ ਬਹੁਤ ਵੱਡੀ ਬਹੁਤ ਵੱਡੀ ਗੱਲ ਹੈ ਕਿ ਇਹ ਇੱਕ ਲਗਭਗ ਕਿਹਾ ਜਾ ਸਕਦਾ ਹੈ ਕਿ
ਇਹ ਵੀ ਇੰਨੀਆਂ ਸਾਰੀਆਂ ਫੋਟੋਆਂ ਨੇ, ਇਹ ਸਾਰੀਆਂ ਫੋਟੋਆਂ ਇਹਨਾਂ ਮੁੰਡੇ ਨੇ।
ਜੀ ਜੀ ਜੀ
ਔਰ ਇੱਕ ਵਾਰ ਇਹ ਪਕੜ ਕੇ ਇਹਨੂੰ ਪੁਲਿਸ ਚੌਕੀ ਲਿਜਾਇਆ ਜਾ ਰਿਹਾ। ਇਹ ਵੀ ਫੋਟੋ ਸਾਨੂੰ ਪੁਲਿਸ ਪੁਲਿਸ ਅਫਸਰ ਨੇ ਹੀ ਦੱਸੀ ਹੈ।
ਇੱਕ ਫੋਟੋ ਸਾਡੇ ਕੋਲ ਇਹ ਹੈ ਵੀ।
ਹੂੰ
ਇਸ ਨੂੰ ਚੌਂਕੀ ਵਿੱਚ ਲੈ ਕੇ ਜਾਇਆ ਜਾ ਰਿਹਾ। ਉਹ ਇਹ ਰੀਲ ਬਣਾ ਰਹੇ ਨਾ ਉੱਥੇ ਆਪਣਾ ਗੈਂਗਸਟਰਾਂ ਦੇ ਗਾਣੇ ਲਗਾ ਕੇ।
ਮਤਲਬ ਓਵਰਆਲ ਕੀ ਇਹ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਆਪ ਨੂੰ ਬਹੁਤ ਵੱਡੇ ਗੈਂਗਸਟਰ ਕਹਿ ਰਹੇ ਨੇ ਔਰ ਗੈਂਗਸਟਰ ਦੀਆਂ ਰੀਲਾਂ ਬਣਾ ਬਣਾ ਕੇ ਵੀ ਇਹਨਾਂ ਨੇ ਆਪਣੇ ਜਿਹੜਾ ਹੈ ਆਈਡੀਆਂ ਦੇ ਉੱਤੇ ਚੜਾਈਆਂ ਹੋਈਆਂ ਨੇ।
ਆਈਡੀ ਤੇ ਪਾਈ।
ਆਈਡੀ ਜਿਹੜੀ ਹੈ ਹੁਣ ਇਸ ਵੇਲੇ ਪੁਲਿਸ ਦੀ ਜਿਹੜੀ ਹਿੱਜ਼ਤ ਦੇ ਵਿੱਚ ਹੈ, ਪੁਲਿਸ ਉਸ ਦੇ ਉੱਤੇ ਵੀ ਕੁਝ ਨਾ ਕੁਝ ਇਨਵੈਸਟੀਗੇਸ਼ਨ ਕਰੇਗੀ। ਲੇਕਿਨ ਤੁਹਾਨੂੰ ਕੀ ਲੱਗਦਾ ਹੈ, ਅੱਜ ਨੌ ਦੋ ਨੌ ਤਰੀਕ ਤੋਂ ਲੈ ਕਰਕੇ ਅੱਜ ਤੱਕ ਪੱਚੀ ਤਰੀਕ ਹੋ ਗਈ ਹੈ, ਤੁਹਾਨੂੰ ਤੁਸੀਂ ਕੀ ਮੰਗ ਕਰਦੇ ਹੋ ਇਸ ਵੇਲੇ, ਕਿਉਂਕਿ ਤੁਸੀਂ ਮੀਡੀਆ ਤੱਕ ਅਪਰੋਚ ਕੀਤੀ?
ਸਰ ਇਸ ਸਾਰੇ ਜੀ ਜੀ ਸਾਰੇ ਐਪੀਸੋਡ ਦੇ ਵਿੱਚ ਅਸੀਂ ਪੁਲਿਸ ਨੂੰ ਬਹੁਤ ਕੋਆਪਰੇਟ ਕੀਤਾ, ਚੌਂਕੀ ਅਫਸਰ ਨੇ ਵੀ ਸਾਨੂੰ ਕੋਆਪਰੇਟ ਕੀਤਾ, ਬਟ ਆ ਜਾ ਕੇ ਆਊਟਪੁੱਟ ਕੁਛ ਨਹੀਂ।
ਹੂੰ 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 ਠੀਕ।
ਉਸ ਬੰਦੇ ਨੂੰ ਪਕੜ ਕੇ ਇਹਨਾਂ ਨੇ ਪੁੱਛਗਿੱਛ ਕਰਕੇ ਚੌਂਕੀ ਅਫਸਰ ਨੇ ਕਿਹਾ ਜੀ ਅਸੀਂ ਜ਼ਿਆਦਾ ਦਿਨ ਨਹੀਂ ਰੱਖ ਸਕਦੇ, ਤੇ ਐਫ ਆਈ ਆਰ ਵੀ ਉਹਨਾਂ ਨੇ ਨਹੀਂ ਲਾਈ ਅਜੇ ਤੱਕ।
ਹੂੰ ਹੂੰ ਹੂੰ
ਉਹਨਾਂ ਸਾਨੂੰ ਇਹ ਕਿਹਾ ਅਸੀਂ ਇਹਨੂੰ ਹੋਰ ਪੁੱਛਗਿੱਛ ਕਰਾਂਗੇ, ਜਿਹੜਾ ਦੋਸ਼ੀ ਹੋਇਆ ਇਹਨਾਂ ਨੂੰ।
ਹੂੰ
ਸਾਡੀ ਮੰਗ ਇਹ ਹੈ ਪੁਲਿਸ ਪ੍ਰਸ਼ਾਸਨ ਤੋਂ, ਮੇਰੀ ਹੱਥ ਜੋੜ ਕੇ ਬੇਨਤੀ ਹੈ ਐਸ ਐਸ ਪੀ ਸਾਹਿਬ ਜੰਮੂ ਨੂੰ, ਆਈ ਜੀ ਸਾਹਿਬ, ਡੀ ਆਈ ਜੀ ਸਾਹਿਬ, ਐਲ ਐਲ ਜੀ ਸਾਹਿਬ, ਡੀ ਜੀ ਸਾਹਿਬ ਤੱਕ ਵੀ ਇਹ ਮਸਲੇ ਨੂੰ ਗੰਭੀਰਤਾ ਨਾਲ ਲਿਆ ਜਾਏ।
ਜੀ ਜੀ ਹੂੰ ਹੂੰ
ਇਹ ਨਹੀਂ ਹੈ ਵੀ ਮੇਰੀ ਬੱਚੀ ਨਾਲ ਹੋਇਆ ਹੈ, ਇੱਥੇ ਮਹੱਲੇ ਦੀਆਂ ਬੱਚੀਆਂ ਜਾਂ ਪੂਰੇ ਜੰਮੂ ਕਸ਼ਮੀਰ ਦੀਆਂ ਉਹ ਸਾਰੀਆਂ ਬੱਚੀਆਂ ਮੇਰੀਆਂ ਆਪਣੀਆਂ ਬੱਚੀਆਂ, ਮੈਂ ਸਾਰੀਆਂ ਨੂੰ ਆਪਣੀ ਬੱਚੀਆਂ ਦੇ ਤੌਰ ਤੇ ਦੇਖਦਾ।
ਬਿਲਕੁਲ।
ਮੈਂ ਨਹੀਂ ਚਾਹੁੰਦਾ ਵੀ ਅੱਜ ਮੇਰੀ ਬੱਚੀ ਨਾਲ ਹਾਦਸਾ ਹੋਇਆ ਤੇ ਦੋਸ਼ੀ ਖੁੱਲੇ ਘੁੰਮ ਰਹੇ ਹਨ, ਕਿਸੇ ਕੱਲ ਕਿਸੇ ਦੀ ਬੱਚੀ ਨਾਲ ਇਹ ਹਾਦਸਾ ਹੋਏ ਤੇ ਉਸ ਵੇਲੇ ਪੁਲਿਸ ਪ੍ਰਸ਼ਾਸਨ ਜਾਗੇ, ਜਾਂ ਕਿਸੇ ਨਾਲ ਕੋਈ ਵੱਡੀ ਵਾਰਦਾਤ ਹੋ ਜਾਏ ਜੋ ਅਸੀਂ ਗੱਲ ਨਹੀਂ ਮੂੰਹੋਂ ਕਹਿਣਾ ਚਾਹੁੰਦੇ, ਫੇਰ ਪੁਲਿਸ ਜਾਗੇ।
ਹੂੰ ਬਿਲਕੁਲ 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 ਬਿਲਕੁਲ।
ਅੱਜ ਮੇਰੀ ਜਾਨ ਨੂੰ ਤੇ ਖਤਰਾ ਹੈ ਹੀ ਹੈ, ਮੇਰੇ ਪਰਿਵਾਰ ਦੀ ਜਾਨ ਨੂੰ ਵੀ ਖਤਰਾ ਹੋ ਗਿਆ ਹੈ।
ਹੂੰ
ਸੋ ਮੇਰੀ ਜੋ ਅਪੀਲ ਹੈ ਐਸ ਐਸ ਪੀ ਸਾਹਿਬ ਤੱਕ ਕਿ ਇਸ ਕੇਸ ਨੂੰ ਗੰਭੀਰਤਾ ਨਾਲ ਦੇਖਿਆ ਜਾਏ, ਔਰ ਅਗਰ ਉਹ ਲੜਕਾ ਦੋਸ਼ੀ ਨਹੀਂ ਹੈ, ਦੋਸ਼ੀ ਕੌਣ ਹੈ ਉਸ ਨੂੰ ਸਾਹਮਣੇ ਲਿਆਂਦਾ ਜਾਏ, ਉਹਨਾਂ ਕੋਲੋਂ ਵਾਰਦਾਤ ਕਰਾਉਣ ਵਾਲਾ ਮਾਸਟਰਮਾਈਂਡ ਕੌਣ ਹੈ, ਇਸ ਦੇ ਪਿੱਛੇ ਕੌਣ ਹਨ, ਉਹ ਸਾਰੇ ਲੋਕ ਪਕੜੇ ਜਾਣ, ਤਾਂ ਕਿ ਇਹ ਜੋ ਸਾਡਾ ਇਲਾਕਾ ਸੀ ਸ਼ਾਂਤੀਪੂਰਵਕ ਰਹਿ ਰਹੇ ਸਨ ਸਾਰੇ ਲੋਕ, ਅੱਜ ਇੱਥੇ ਕ੍ਰਾਈਮ ਜੋ ਆ ਕ੍ਰਿਮੀਨਲ ਹਨ ਪੂਰੀ ਚਰਮ ਸੀਮਾ ਨਾਲ ਆਪਣਾ ਕ੍ਰਾਈਮ ਕਰ ਰਹੇ ਨੇ ਔਰ ਕੋਈ ਖੌਫ ਨਹੀਂ।
ਹੂੰ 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 ਕ੍ਰਾਈਮ ਜਿਹੜਾ ਹੈ ਉਹ ਬੇਖੌਫ ਹੋ ਕੇ ਕ੍ਰਿਮੀਨਲ ਜਿਹੜੇ ਨੇ ਕ੍ਰਾਈਮ ਕਰ ਰਹੇ ਨੇ ਔਰ ਇਸ ਤਰ੍ਹਾਂ ਹੀ ਕਈ ਬੱਚੀਆਂ ਜਿਹੜੀਆਂ ਨੇ ਇਹੋ ਜਿਹੇ ਇਲਾਕਿਆਂ ਦੇ ਵਿੱਚੋਂ, ਕਿਉਂਕਿ ਇਹ ਜੰਮੂ ਤੋਂ ਥੋੜਾ ਬਾਹਰ ਦਾ ਇਲਾਕਾ ਹੈ, ਗਾਡੀਗੜ੍ਹ ਇਲਾਕਾ, ਜਿੱਥੇ ਕਿ ਬੱਚੀਆਂ ਬਾਹਰ ਪੜ੍ਹਨ ਨੂੰ ਜਾਂਦੀਆਂ ਨੇ, ਬਲਕਿ ਛੋਟੇ ਬੱਚੇ ਵੀ ਜਾਂਦੇ ਨੇ, ਬਜ਼ੁਰਗ ਵੀ ਹੁੰਦੇ ਨੇ, ਮਹਿਲਾਵਾਂ ਵੀ ਹੁੰਦੀਆਂ ਨੇ। ਚੇਨ ਸਨੈਚਿੰਗ ਤੱਕ ਦੇ ਵੀ ਹਾਦਸੇ ਜਿਹੜੇ ਨੇ ਉਹ ਇੱਥੇ ਇਸ ਇਲਾਕੇ ਦੇ ਵਿੱਚ ਵੀ ਹੋ ਚੁੱਕੇ ਨੇ। ਔਰ ਉਮੀਦ ਕਰਦੇ ਹਾਂ ਕਿ ਇਹ ਜਿਹੜੀ ਵੀਡੀਓ ਹੈ, ਇਹ ਅਗਰ ਆਲਾ ਅਧਿਕਾਰੀ ਪੁਲਿਸ ਦੇ, ਜਿਵੇਂ ਕਿ ਇਹਨਾਂ ਨੇ ਅਪੀਲ ਕੀਤੀ, ਉਹ ਦੇਖ ਰਹੇ ਹੋਣ ਤਾਂ ਇਹਨਾਂ ਦੀ ਗੱਲ ਦੇ ਉੱਤੇ ਛੇਤੀ ਤੋਂ ਛੇਤੀ ਸੰਗਿਆਨ ਲਿਆ ਜਾਏ, ਕਿਉਂਕਿ ਇਹ ਮਾਮਲਾ ਕੋਈ ਛੋਟਾ ਮਾਮਲਾ ਨਹੀਂ। ਬੱਚੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ। ਪ੍ਰਧਾਨ ਮੰਤਰੀ ਮੋਦੀ ਵੀ ਇਹੋ ਹੀ ਗੱਲ ਕਹਿੰਦੇ ਨੇ ਕਿ ਬੇਟੀ ਬਚਾਓ, ਬੇਟੀ ਪੜ੍ਹਾਓ। ਬੇਟੀ ਬਚੇਗੀ ਤਾਂ ਬੇਟੀ ਪੜ੍ਹੇਗੀ, ਅਗਰ ਬੇਟੀ ਬਚੇਗੀ ਹੀ ਨਹੀਂ ਤਾਂ ਬੇਟੀ ਨੂੰ ਪੜ੍ਹਾਇਆ ਕਿਸ ਤਰ੍ਹਾਂ ਜਾਏਗਾ? ਕ੍ਰਾਈਮ ਰੇਟ ਬਹੁਤ ਵੱਧ ਰਿਹਾ ਹੈ। ਅ, ਕੋਈ ਆਖਰੀ ਅਪੀਲ ਤੁਸੀਂ ਕੋਈ ਕਰਨਾ ਚਾਹੋ
ਜੀ।
ਮੈਂ ਇੱਕ ਕਰਨਾ ਚਾਹਾਂਗਾ।
ਪੁਲਿਸ ਪ੍ਰਸ਼ਾਸਨ ਤੱਕ?
ਨਹੀਂ, ਪੁਲਿਸ ਪ੍ਰਸ਼ਾਸਨ ਨੂੰ ਮਹਿੰਦਰਪਾਲ ਸਿੰਘ ਜੀ ਨੇ ਕੀਤੀ ਹੈ।
ਜੀ ਜੀ
ਮੇਰੀ ਅਪੀਲ ਉਹਨਾਂ ਤੁਹਾਡੇ ਵਿਊਅਰਸ ਨੂੰ ਹੈ, ਉਹਨਾਂ ਮਾਪੇ ਨੂੰ ਹੈ ਕਿ ਜਿਹੜੇ ਇਸ ਵੀਡੀਓ ਨੂੰ ਦੇਖ ਕੇ ਵੱਧ ਤੋਂ ਵੱਧ ਸ਼ੇਅਰ, ਲਾਈਕ ਐਂਡ ਕਮੈਂਟ ਜ਼ਰੂਰ ਕਰਨ, ਕਿਉਂਕਿ ਤੁਹਾਡੇ ਕਮੈਂਟ ਪੜ੍ਹ ਕੇ ਪ੍ਰਸ਼ਾਸਨ ਨੂੰ ਸ਼ਾਇਦ ਸਮਝ ਆਏਗੀ ਕਿ ਸਾਰੇ ਲੋਕ ਚਿੰਤਤ ਹੋ ਗਏ ਹਨ।
ਜੀ ਜੀ ਬਿਲਕੁਲ। ਜੀ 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 ਹੂੰ ਹੂੰ
ਸੋ ਮੇਰੀ ਅਪੀਲ ਹੈ ਕਿ ਇਸ ਵੀਡੀਓ ਨੂੰ ਦੇਖ ਕੇ ਨਾਲ ਦੇ ਨਾਲ ਸ਼ੇਅਰ, ਕਮੈਂਟ ਜ਼ਰੂਰ ਕੀਤਾ ਜਾਵੇ।
ਆ ਜੀ ਜੀ ਜੀ
ਇੱਕ ਗੱਲ ਮੈਂ ਕਹਿਣਾ ਚਾਹਾਂਗਾ ਲਾਸਟ ਤੇ, ਕਿਉਂਕਿ ਮੈਂ ਇੱਕ ਜ਼ਿੰਮੇਵਾਰ ਨਾਗਰਿਕ ਹਾਂ, ਮੈਂ ਇੱਕ ਸੋਸ਼ਲ ਵਰਕਰ ਵੀ ਹਾਂ, ਇੱਕ ਐਨਜੀਓ ਵੀ ਚਲਾ ਰਿਹਾ, ਔਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਪੋਲੀਟੀਕਲ ਪਾਰਟੀ ਇੱਕ ਰਾਮ ਜੋ ਲੋਕ ਜਨਸ਼ਕਤੀ ਪਾਰਟੀ ਰਾਮਵਿਲਾਸ, ਉਹਦਾ ਮੈਂ ਜੰਮੂ ਪ੍ਰੋਵਿੰਸ ਦਾ ਸੈਕਟਰੀ ਹਾਂ।
ਹੂੰ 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 ਜੀ ਜੀ
ਸਾਰੀ ਬੈਕਗ੍ਰਾਉਂਡ ਹੋਣ ਦੇ ਬਾਵਜੂਦ ਸਭ ਤੋਂ ਪਹਿਲਾਂ ਮੈਂ ਪਿਤਾ ਹਾਂ ਆਪਣੇ ਬੱਚਿਆਂ ਦਾ, ਤੇ ਮੈਨੂੰ ਪਰਿਵਾਰ ਦੀ ਚਿੰਤਾ ਹੈ।
ਬਿਲਕੁਲ ਬਿਲਕੁਲ।
ਮੈਂ ਪੁਲਿਸ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਅਪੀਲ ਕਰਦਾ, ਇਸ ਵੇਲੇ ਵੋਟਾਂ ਚੱਲ ਰਹੀਆਂ, ਮੈਂ ਨਹੀਂ ਚਾਹੁੰਦਾ ਅਸੀਂ ਪ੍ਰਸ਼ਾਸਨ ਨੂੰ ਕੋਈ ਵੱਡਾ ਕਦਮ ਚੁੱਕ ਕੇ ਕੋਈ ਖਲਲ ਡਾਲੀਏ ਜਾਂ ਲੋਕਾਂ ਨੂੰ ਪਰੇਸ਼ਾਨ ਕਰੀਏ।
ਹੂੰ ਠੀਕ, ਪ੍ਰੈਸ਼ਰ ਪਾਈ। ਠੀਕ ਜੀ ਜੀ ਬਹੁਤ ਵਧੀਆ, ਬਹੁਤ ਅੱਛਾ।
ਮੈਂ ਇੱਕ ਤਰੀਕ ਤੱਕ ਇਹ ਅਪੀਲ ਕਰਾਂਗਾ, ਇੱਕ ਤਰੀਕ ਤੱਕ ਮੈਂ ਕੋਈ ਰੋਡ ਬਲਾਕ ਨਹੀਂ ਕਰਾਂਗਾ, ਕੋਈ ਮੈਂ ਐਜੀਟੇਸ਼ਨ ਨਹੀਂ ਕਰਾਂਗਾ। ਬਟ ਅਗਰ ਜਿਸ ਤਰ੍ਹਾਂ ਇਹ ਇਲੈਕਸ਼ਨ ਖਤਮ ਹੋਣਗੇ, ਮੈਂ ਪੱਕਾ ਟੈਂਟ ਲਗਾ ਕੇ ਰੋਡ ਤੇ ਬੈਠ ਜਾਵਾਂਗਾ। ਅਗਰ ਇਹ ਦੋਸ਼ੀ ਸਾਹਮਣੇ ਨਹੀਂ ਆਉਂਦੇ, ਐਸਐਚਓ ਸਤਵਾਰੀ ਕਾਰਵਾਈ ਨਹੀਂ ਕਰਦੇ, ਚਾਹੇ ਮੇਰੀ ਉੱਥੇ ਮੌਤ ਹੋ ਜਾਏ ਬਾਹਰ, ਚਾਹੇ ਉਹ ਕ੍ਰਿਮੀਨਲਸ ਆ ਕੇ ਮੈਨੂੰ ਮਾਰ ਦੇਣ, ਮੈਂ ਉੱਥੋਂ ਉੱਠਾਂਗਾ ਨਹੀਂ।
ਹੂੰ
ਉਹ ਸਾਰੀ ਮੇਰੀ ਮੌਤ ਲਈ ਮੇਰੇ ਪਰਿਵਾਰ ਦੀ ਕੋਈ ਨੁਕਸਾਨ ਹੁੰਦਾ, ਉਸ ਲਈ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਅਗਰ ਇਹ ਇੱਕ ਦੋਸ਼ੀ ਨਹੀਂ ਪਕੜੇ ਗਏ।
ਆ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਉਹਦੇ ਲਈ ਜ਼ਿੰਮੇਵਾਰ ਹੋਏਗਾ, ਐਸਾ ਕਹਿਣਾ ਹੈ ਮਹਿੰਦਰਪਾਲ ਸਿੰਘ ਜੀ ਦਾ। ਲੇਕਿਨ ਉਮੀਦ ਕਰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਦੇ ਆਲਾ ਅਧਿਕਾਰੀ ਇਸ ਵੀਡੀਓ ਨੂੰ ਦੇਖ ਰਹੇ ਹੋਣਗੇ ਔਰ ਐਲਜੀ ਸਾਹਿਬ ਜਿਹੜੇ ਨੇ ਉਹਨਾਂ ਤੱਕ ਇਸ ਵੀਡੀਓ ਨੂੰ ਪਹੁੰਚਦੀ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਕਿਸੇ ਵੀ ਪਰਿਵਾਰ ਦੇ ਨਾਲ ਇਸ ਤਰ੍ਹਾਂ ਦਾ ਕੋਈ ਵੀ ਹਾਦਸਾ ਨਾ ਹੋਵੇ ਔਰ ਜਿਹੜੇ ਵੀ ਪਰਿਵਾਰ ਵਾਲੇ ਮਾਤਾ ਪਿਤਾ ਅਤੇ ਬੱਚੇ ਬੱਚੀਆਂ ਇਸ ਵੀਡੀਓ ਨੂੰ ਦੇਖ ਰਹੇ ਹੋਣ, ਆਗਾਹ ਹੋ ਜਾਓ। ਆਉਣ ਵਾਲੇ ਸਮੇਂ ਦੇ ਵਿੱਚ ਅਗਰ ਤੁਸੀਂ ਘਰੋਂ ਬਾਹਰ ਨਿਕਲਦੇ ਹੋ ਤੇ ਇਸ ਤਰ੍ਹਾਂ ਜੇ ਕੋਈ ਤੁਹਾਨੂੰ ਬੁਲਾਉਂਦਾ ਹੈ ਜਾਂ ਤੁਹਾਨੂੰ ਆਪਣੇ ਨੇੜੇ ਲਿਆਉਂਦਾ ਹੈ, ਤਾਂ ਇਸ ਤਰ੍ਹਾਂ ਦੀ ਗਲਤੀ ਤੁਸੀਂ ਬੱਚੇ ਜਾਂ ਫਿਰ ਤੁਹਾਡੇ ਬੱਚੇ ਆਪਣੇ ਬੱਚਿਆਂ ਨੂੰ ਸਮਝਾ ਸਕਦੇ ਹੋ, ਨਾ ਕਰਨ ਦਿਓ, ਕਿਉਂਕਿ ਇਹੋ ਜਿਹੀ ਗਲਤੀ ਤੁਹਾਡੇ ਵਾਸਤੇ ਇੱਕ ਬਹੁਤ ਵੱਡਾ ਕੋਈ ਜ਼ਿੰਦਗੀ ਦਾ ਫਾਹ ਬਣ ਸਕਦੀ ਹੈ ਔਰ ਇਹੋ ਜਿਹਾ ਕੋਈ ਵੱਡਾ ਕ੍ਰਾਈਮ ਵੀ ਹੋ ਸਕਦਾ ਹੈ ਜਿਸ ਦੀ ਤਲਾਸ਼ ਦੇ ਵਿੱਚ ਹਮੇਸ਼ਾ ਇਹੋ ਜਿਹੇ ਕ੍ਰਿਮੀਨਲ ਜਿਹੜੇ ਨੇ ਰਹਿੰਦੇ ਨੇ। ਔਰ ਉਮੀਦ ਕਰਦੇ ਹਾਂ ਕਿ ਆਲਾ ਅਧਿਕਾਰੀ ਪੁਲਿਸ ਦੇ ਇਸ ਵੀਡੀਓ ਨੂੰ ਦੇਖ ਰਹੇ ਹੋਣਗੇ ਔਰ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਇਹਨਾਂ ਦੇ ਗੱਲ ਦੇ ਉੱਤੇ ਸੰਗਿਆਨ ਲਿਆ ਜਾਏਗਾ ਔਰ ਛੇਤੀ ਤੋਂ ਛੇਤੀ ਉਹਨਾਂ ਕ੍ਰਿਮੀਨਲਸ ਨੂੰ, ਜੇ ਉਹ ਬੰਦਾ ਜਿਹੜਾ ਇਹਨਾਂ ਨੇ ਆਇਡੈਂਟੀਫਾਈ ਕਰਕੇ ਦਿੱਤਾ ਹੈ ਉਹ ਕ੍ਰਿਮੀਨਲ ਹੈ ਤਾਂ ਉਹਨੂੰ ਅੰਦਰ ਕਰਨਾ ਚਾਹੀਦਾ ਹੈ ਛੇਤੀ ਤੋਂ ਛੇਤੀ। ਅਗਰ ਉਹ ਨਹੀਂ ਹੈ ਤਾਂ ਫਿਰ ਕ੍ਰਿਮੀਨਲ ਕਿੱਥੇ ਨੇ, ਉਹਨਾਂ ਨੂੰ ਲੱਭ ਕੇ ਛੇਤੀ ਤੋਂ ਛੇਤੀ ਸਲਾਖਾਂ ਦੇ ਪਿੱਛੇ ਭੇਜਣਾ ਚਾਹੀਦਾ ਹੈ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ, ਹੋਰ ਵੀ ਗੱਲਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।